ਇੱਕ ਸਿੱਖ ਇਤਿਹਾਸ ਹੀ ਐਸਾ ਜਿਸ ਇਤਿਹਾਸ ਵਿੱਚ Hindu Sikh Musliman ਇਹਨਾਂ ਤਿੰਨਾਂ ਦਾ ਇਤਿਹਾਸ ਬੜਾ ਇਸ ਜੁੜੇ ਹੋਏ ਨੇ ਆਪਸ ਵਿੱਚ ਉਹ ਮੈਂ ਦੱਸਾਂਗਾ ਕਿਵੇਂ ਔਰ ਤੁਹਾਨੂੰ ਇਹ ਪਤਾ ਹੈ ਕਿ ਇੱਕੋ ਹੀ ਧਰਮ ਐਸਾ Hindu Sikh Musliman ਨਹੀਂ ਇਸਾਈਆਂ ਦਾ ਵੀ ਕੰਟਰੀਬਿਊਸ਼ਨ ਇਸ ਧਰਮ ਦੇ ਵਿੱਚ ਉਹ ਕਿਵੇਂ ਕਿਵੇਂ ਭਾਣ ਨਵੀਂ ਗੱਲ ਹੈ ਇਹਨੂੰ ਸਮਝਾ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਦਰਬਾਰੀ ਕਵੀ ਹੈ ਉਹ ਇੱਕ Hindu ਨੇ ਅਨੰਦ ਲਾਲ ਗੋਇਆ ਜਿਨ੍ਹਾਂ ਲਿਖਿਆ ਇਹ ਜਦੀ ਮਨਜ਼ੂਰ ਗੁਰਗੋਬਿੰਦ ਸਿੰਘ ਨਾਸਿਰਉ ਮਨਸੂਰ ਗੁਰਗੋਬਿੰਦ ਸਿੰਘ ਹੱਕ ਹੱਕ ਆਗਾਹ ਗੁਰਗੋਬਿੰਦ ਸਿੰਘ ਸ਼ਾਹੋ ਸ਼ਹਿਨਸ਼ਾ ਗੁਰਗੋਬਿੰਦ ਸਿੰਘ ਹੈ ਨਾ ਉਹ ਇਸ ਤੋਂ ਬੜਾ ਲੰਬਾ ਹੈ ਪਰ ਇਹ ਲਿਖਣ ਵਾਲਾ ਇੱਕ Hindu ਹੈ ਹੈ ਨਾ ਜੀ ਪੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਹਣੀ ਲੜਦੇ ਨੇ ਆਪਣੇ ਮুরিਦਾਂ ਦੇ ਨਾਲ ਆ ਕੇ ਗਨੀਖਾਂ ਨਬੀਖਾਂ ਉਹਨਾਂ ਨੂੰ ਉੱਚ ਤੇ ਪੀਰ ਬਣਾ ਕੇ ਲੈ ਕੇ ਜਾਂਦੇ ਨੇ ਇਹ ਹਿੰਦੂ ਸਿੱਖ ਮੁਸਲਮਾਨ ਤਾਂ ਜੁੜ ਗਏ ਜੀ ਹੁਣ ਈਸਾਈ ਕਿਦਾਂ ਨਾਲ ਜੁੜਦੇ ਨੇ ਉਹ ਵੀ ਸੁਣ ਲਓ ਫਿਰ ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਾਂਦੇੜ ਵਿਖੇ ਹਮਲਾ ਹੁੰਦਾ ਉਹਨਾਂ ਦੇ ਜਦੋਂ ਖੰਜਰ ਵੱਜਦਾ ਜੀ ਉਸ ਖੰਜਰ ਨੂੰ ਜਦੋਂ ਗੁਰੂ ਸਾਹਿਬ ਤੇ ਹਮਲਾ ਹੁੰਦਾ ਉਸ ਖੰਜਰ ਨੂੰ ਆਪਰੇਟ ਕਰਨ ਵਾਸਤੇ ਇੱਕ ਈਸਾਈ ਕ੍ਰਿਸਚੀਅਨ ਡਾਕਟਰ ਆਇਆ ਸੀ ਜਿਹਦਾ ਨਾਂ ਸੀ ਨਿਕੋਲਸ ਕੀ ਬਾਤ ਹੈ ਔਰ ਉਹ ਪੇ ਜੈਸੀ ਬਹਾਦਰ ਸ਼ਾਹ ਜ਼ਫਰ ਨੇ ਇੱਕ ਮੁਸਲਮਾਨ ਬਾਦਸ਼ਾਹ ਜ਼ਫਰ ਨਹੀਂ ਸੋਰੀ ਬਹਾਦਰ ਸ਼ਾਹ ਬਾਦਰ ਜ਼ਾਫਰ ਦਾ ਲਾਸਟ ਜੀ ਜੀ ਬਹਾਦਰ ਸ਼ਾਹ ਔਰੰਗਜ਼ੇਬ ਦਾ ਬੇਟਾ ਜਿਹਨੂੰ ਪਤਾ ਸੀ ਕਿ ਮੇਰਾ ਪਿਓ ਗੁਨਾਹਗਾਰ ਹੈ ਜੀ ਬਹਾਦਰ ਸ਼ਾਹ ਆਪਣਾ ਪਰਸਨਲ ਫਿਜ਼ੀਸ਼ੀਨ ਉਹਨੇ ਆਪਣਾ ਫਿਜ਼ੀਸ਼ੀਨ ਤੇ ਉਹ ਹੀ ਕਿਸਾਈ ਨਿਕੋਲਸ ਜਿਹੜਾ ਭੇਜਿਆ ਸੀ ਗੁਰੂ ਸਾਹਿਬ ਕੋਲ ਨੰਦੇੜ ਕੇ ਉਹਨਾਂ ਦੇ ਉੱਥੇ ਉਹਨੇ ਸਟਿਚਸ ਲਾਏ ਸੀ ਸਾਰੇ ਧਰਮ ਇੱਕ ਤੋਰੇ ਤੇ ਆ ਕੇ ਜੁੜ ਜਾਂਦੇ ਆ ਇਸ ਕਰਕੇ ਸਿੱਖ ਇਕੱਲੇ ਸਿੱਖਾਂ ਦਾ ਧਰਮ